ਬਹੁਤ ਵਧੀਆ ਨਜ਼ਾਰਾ ਦੇਖਿਆ ਜੀ। ਇੱਥੇ ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ।
ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ।
ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਦ- ਅ, ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ।
ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ੍ਹ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਜੋ ਨਜ਼ਾਰਾ ਉਹ ਅਲੱਗ ਹੀ ਹੈ।
ਕੀ ਨਾਮ ਹੈ ਜੀ, ਕਿੱਥੋਂ ਆਏ?
ਹਰਜੀਤ ਸਿੰਘ ਜੀ, ਯੂ ਐਸ ਏ ਤੋਂ ਆਏ ਜੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਅਦਭੁਤ ਨਜ਼ਾਰਾ ਹੈ?
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ। ਇੱਥੇ ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ ਔਰ ਡੇਂਜਰਸ ਵੀ ਨੇ, ਖਤਰਨਾਕ ਵੀ ਨੇ ਬਹੁਤ ਜ਼ਿਆਦਾ। ਆਮ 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 ਜਥੇਦਾਰ।
ਅੱਛਾ, ਅਮਰੀਕਾ ਤੋਂ ਖਾਸ ਤੌਰ ਤੇ ਬੰਦੀ ਛੋੜ ਦਿਵਸ ਕਰਕੇ ਆਏ ਹੋ?
ਹਾਂਜੀ ਹਾਂਜੀ, ਦਰਬਾਰ ਸਾਹਿਬ ਕਰਕੇ, ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ੍ਹ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਜੋ ਨਜ਼ਾਰਾ ਉਹ ਅਲੱਗ ਹੀ ਹੈ, ਬੜਾ ਅਦਭੁਤ ਹੈ। ਤੇ
ਇੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਹਰਿਮੰਦਰ ਸਾਹਿਬ ਆ ਕੇ ਬੰਦੀ ਛੋੜ ਦਿਵਸ ਜਾਂ ਇਹ ਮਹੱਲੇ ਦੇ ਦਰਸ਼ਨ ਕੀਤੇ ਹੈ?
ਇਹ ਜੀ ਬਹੁਤ ਪਰਮਾਤਮਾ ਦੀ ਕਿਰਪਾ ਹੈ ਜੀ। ਬਹੁਤ ਉਹਨਾਂ ਨੇ ਆਪਣੇ ਅਸੀਸ ਨਾਲ ਇੱਥੇ ਉਹਨਾਂ ਨੇ ਅਸੀਸ ਦਿੱਤੀ, ਸਭ ਬਖਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਜਾ ਕੇ ਤੇ ਦੀਵਾਲੀ ਵੇਖਣ ਵਾਸਤੇ। ਪਹਿਲੋਂ ਵੀ ਆਏ ਹਾਂ ਕਾਫੀ ਸਾਲ ਪਹਿਲੋਂ, ਪਰ ਇਹ ਨਜ਼ਾਰਾ ਨਹੀਂ ਦੇਖਿਆ ਸੀਗਾ ਜੋ ਇਹ ਫੌਜਾਂ ਨੇ ਦਿਖਾਇਆ, ਇਹ ਨਜ਼ਾਰਾ ਨਹੀਂ ਵੇਖਿਆ। ਤੇ ਬਹੁਤ ਅੱਛਾ ਲੱਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਭਾਜੀ, ਕੀ ਨਾਮ ਜੀ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੁਹੱਲੇ ਨੂੰ ਲੈ ਕੇ?
ਦੇਖੋ ਜੀ, ਇਤਿਹਾਸਕ ਦਿਹਾੜਾ ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ ਜੀ।
ਅਹ ਇਸ ਤਰੀਕੇ ਦਾ ਨਜ਼ਾਰਾ ਜਿਸ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਹਰ ਤਿਉਹਾਰ ਤੋਂ ਬਾਅਦ ਮੁਹੱਲਾ ਕੱਢਿਆ ਜਾਂਦਾ, ਕੀ ਲੱਗਦਾ ਕਿੰਨਾ ਮਨਮੋਹਕ ਨਜ਼ਾਰਾ ਹੁੰਦਾ?
ਉਹ ਮੈਂ ਕਹਿੰਦਾ ਜੀ, ਦੇਖੋ, ਮਹੱਲੇ ਦਾ ਮਤਲਬ ਇਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ 'ਚ ਹੁੰਦਾ ਹੈ, ਫਤਿਹ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ। ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਦੀਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜੰਗਜੂ ਕਰਤੱਵ ਕੀਤੇ ਜਾਂਦੇ ਨੇ ਜੀ, ਹਰ ਸਾਲ ਕੀਤੇ ਜਾਂਦੇ ਨੇ।
ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ। ਅੱਜ ਸਾਰੇ ਨਿਹੰਗ ਸਿੰਘ ਆਪਣੇ ਬਰਛੇ, ਨੇਜਿਆਂ ਤੇ ਕਿਰਪਾਨਾਂ ਤੇ ਤਲਵਾਰਾਂ ਦੇ ਨਾਲ ਜੰਗ ਜੂਝ ਵਿਖਾ ਰਹੇ ਹਨ, ਘੋੜ ਸਵਾਰੀਆਂ ਕਰ ਰਹੇ ਨੇ। ਇਹ ਦ੍ਰਿਸ਼ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਸ ਵਿੱਚ ਸਿੱਖ ਪੰਥ ਦੀ ਸ਼ਾਨਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਬਹੁਤ ਹੀ ਸੋਹਣਾ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨਜ਼ਰ ਆ ਰਹੇ ਹਨ। ਕਿੰਨੇ ਕਿੰਨੇ ਸੋਹਣੇ ਘੋੜੇ, ਹਾਥੀ ਸਾਰੇ ਸਜੇ ਹੋਏ ਨਜ਼ਰ ਆ ਰਹੇ ਹਨ। ਇਹ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ ਇੱਥੇ। ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ।
ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ।
ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ।
ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਦੂਰ ਨਜ਼ਾਰਾ ਉਹ ਅਲੱਗ ਹੀ ਹੈ।
ਕੀ ਨਾਮ ਹੈ ਜੀ, ਕਿੱਥੋਂ ਆਏ?
ਹਰਜੀਤ ਸਿੰਘ ਜੀ, ਯੂ ਐਸ ਏ ਤੋਂ ਆਏ ਜੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਅਦਭੁਤ ਨਜ਼ਾਰਾ ਹੈ?
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ ਇੱਥੇ। ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ ਔਰ ਡੇਂਜਰਸ ਵੀ ਨੇ, ਖਤਰਨਾਕ ਵੀ ਨੇ ਬਹੁਤ ਜ਼ਿਆਦਾ। ਆਮ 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 ਜਥੇਦਾਰ।
ਅੱਛਾ, ਅਮਰੀਕਾ ਤੋਂ ਖਾਸ ਤੌਰ ਤੇ ਬੰਦੀ ਛੋੜ ਦਿਵਸ ਕਰਕੇ ਆਏ ਹੋ?
ਹਾਂਜੀ ਹਾਂਜੀ, ਦਰਬਾਰ ਸਾਹਿਬ ਕਰਕੇ, ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਦੂਰ ਨਜ਼ਾਰਾ ਉਹ ਅਲੱਗ ਹੀ ਹੈ, ਬੜਾ ਅਦਭੁਤ ਹੈ। ਤੇ
ਕਿੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਹਰਿਮੰਦਰ ਸਾਹਿਬ ਆ ਕੇ ਬੰਦੀ ਛੋੜ ਦਿਵਸ ਜਾਂ ਇਹ ਮਹੱਲੇ ਦੇ ਦਰਸ਼ਨ ਕੀਤੇ ਹੈ?
ਇਹ ਜੀ ਬਹੁਤ ਪਰਮਾਤਮਾ ਦੀ ਕਿਰਪਾ ਹੈ ਜੀ। ਬਹੁਤ ਉਹਨਾਂ ਨੇ ਆਪਣੇ ਅਸੀਸ ਨਾਲ ਇੱਥੇ ਉਹਨਾਂ ਨੇ ਅਸੀਸ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਜਾ ਕੇ ਤੇ ਦੀਵਾਲੀ ਵੇਖਣ ਵਾਸਤੇ। ਪਹਿਲੋਂ ਵੀ ਆਏ ਹਾਂ ਕਾਫੀ ਸਾਲ ਪਹਿਲੋਂ, ਪਰ ਇਹ ਨਜ਼ਾਰਾ ਨਹੀਂ ਦੇਖਿਆ ਸੀਗਾ ਜੋ ਇਹ ਫੌਜਾਂ ਨੇ ਦਿਖਾਇਆ, ਇਹ ਨਜ਼ਾਰਾ ਨਹੀਂ ਵੇਖਿਆ। ਸੋ ਬਹੁਤ ਅੱਛਾ ਲੱਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਭਾਜੀ, ਕੀ ਨਾਮ ਜੀ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੁਹੱਲੇ ਨੂੰ ਲੈ ਕੇ?
ਦੇਖੋ ਜੀ, ਇਤਿਹਾਸਕ ਦਿਹਾੜਾ ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ ਜੀ।
ਅਹ ਇਸ ਤਰੀਕੇ ਦਾ ਨਜ਼ਾਰਾ ਜਿਸ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਹਰ ਤਿਉਹਾਰ ਤੋਂ ਬਾਅਦ ਮੁਹੱਲਾ ਕੱਢਿਆ ਜਾਂਦਾ ਹੈ, ਕੀ ਲੱਗਦਾ ਕਿੰਨਾ ਮਨਮੋਹਕ ਨਜ਼ਾਰਾ ਹੁੰਦਾ?
ਉਹ ਮੈਂ ਕਹਿੰਦਾ ਜੀ, ਦੇਖੋ, ਮਹੱਲੇ ਦਾ ਮਤਲਬ ਇਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ 'ਚ ਹੁੰਦਾ ਹੈ, ਫਤਿਹ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ। ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਦੀਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਜੰਗਜੂ ਕਰਤੱਵ ਕੀਤੇ ਜਾਂਦੇ ਨੇ ਜੀ, ਹਰ ਸਾਲ ਕੀਤੇ ਜਾਂਦੇ ਨੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ- ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਦ- ਅ, ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ। ਅੱਜ ਸਾਰੇ ਨਿਹੰਗ ਸਿੰਘ ਆਪਣੇ ਬਰਛੇ, ਨੇਜਿਆਂ ਤੇ ਕਲ- ਅ, ਕਿਰਪਾਨਾਂ ਤੇ ਤਲਵਾਰਾਂ ਦੇ ਨਾਲ ਜੰਗ ਜੂਝ ਵਿਖਾ ਰਹੇ ਹਨ, ਘੋੜ ਸਵਾਰੀਆਂ ਕਰ ਰਹੇ ਨੇ। ਇਹ ਦ੍ਰਿਸ਼ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਸ ਵਿੱਚ ਸਿੱਖ ਪੰਥ ਦੀ ਸ਼ਾਨਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਬਹੁਤ ਹੀ ਸੋਹਣਾ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨਜ਼ਰ ਆ ਰਹੇ ਹਨ। ਕਿੰਨੇ ਕਿੰਨੇ ਸੋਹਣੇ ਘੋੜੇ, ਹਾਥੀ ਸਾਰੇ ਸਜੇ ਹੋਏ ਨਜ਼ਰ ਆ ਰਹੇ ਹਨ। ਇਹ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।